ਪਾਪਾ ਬੈਠੇ ਆ, ਮੰਮਾ ਨਾਲ ਹੀ ਕਰਦਾ ਗੱਲ, ਆਪੇ ਕਰਨਗੇ ਉਹ ਗੱਲ। ਮੰਮਾ, ਮੰਮਾ,
ਹਾਂ ਬੇਟਾ ਬੋਲ।
ਮੇਰੀ ਗੱਲ ਸੁਣੋ ਇੱਕ ਮਿੰਟ।
ਦੱਸੋ।
ਉਹ ਨਾ ਮੇਰੇ ਦੋਸਤ ਦਾ ਹੈਗਾ ਅੱਜ ਰਾਤੀ ਜਨਮ ਦਿਨ, ਤੇ ਗਿਆ ਮੈਂ ਪਰਸੋਂ ਵੀ ਸੀ ਜਨਮ ਦਿਨ ਤੇ, ਤੇ ਤੁਹਾਨੂੰ ਪਤਾ ਰਾਤੀ ਲੇਟ ਆਉਣਾ ਹੁੰਦਾ ਵੀ ਮੁੰਡਿਆਂ ਨੇ ਖਾਣਾ ਪੀਣਾ ਹੁੰਦਾ, ਨਾਲ ਕੇਕ ਕੂਕ ਕਟਾਉਣਾ ਹੁੰਦਾ, ਇੱਕ ਡੇਢ ਵੱਜ ਜਾਂਦਾ।
ਫੇਰ?
ਤੇ ਜੇ ਮੈਂ ਸਿੱਧਾ ਪਾਪਾ ਨੂੰ ਪੁੱਛਿਆ, ਉਹਨਾਂ ਨੇ ਕਹਿਣਾ ਤੇਰੇ ਰੋਜ਼ ਦਾ ਹੀ ਕੰਮ ਆ।
ਇਹ
ਨਾਲੇ ਮੈਨੂੰ ਪੈਸੇ ਵੀ ਚਾਹੀਦੇ ਕਿਉਂਕਿ ਕੇਕ ਨਾ ਇਕੱਠੇ ਹੋ ਕੇ ਲੈ ਕੇ ਆਉਣਾ।
ਤੇ ਪੁੱਤ ਪਾਪਾ ਨੂੰ ਪੁੱਛ ਲਾ, ਉਹਨਾਂ ਨੇ ਕੁਛ ਨਹੀਂ ਕਹਿਣਾ, ਜਾ।
ਨਹੀਂ, ਤੁਸੀਂ ਤੁਸੀਂ ਪੁੱਛ ਦਿਓ, ਮੈਂ ਨਹੀਂ ਪੁੱਛਣਾ ਹੈਗਾ, ਮੈਨੂੰ ਪਤਾ ਬੋਲੂਗੇ ਮੈਨੂੰ।
ਲੈ ਇਹਦੇ ਵਿੱਚ ਕਿਹੜੀ ਗੱਲ, ਹੁਣ ਉਮਰ ਆ ਵੀ ਦੱਸ ਜਾਣਾ ਨਹੀਂ ਬੱਚਿਆਂ ਨੇ, ਪਾਪਾ ਕਿਉਂ ਬੋਲਣਗੇ?
ਤੁਸੀਂ ਆਪੇ ਗੱਲ ਕਰ ਲਓ ਪਾਪਾ ਨਾਲ, ਮੈਂ ਨਹੀਂ ਸਿੱਧੀ ਨਹੀਂ।
ਚੱਲ ਕੋਈ ਨਾ, ਮੈਂ ਕਰਦੀ ਆ, ਨਾਲੇ ਤੈਨੂੰ ਪੈਸੇ ਲੈ ਦਿੰਨੀ ਉਹਨਾਂ ਕੋਲੋਂ। ਠੀਕ ਆ, ਇੱਥੇ ਹੀ ਖੜ ਜਾ, ਠੀਕ ਆ?
ਹਾਂ, ਜਾਓ ਕਰ ਲਓ ਗੱਲ।
ਆ ਹੱਥ ਏਦਾਂ ਕਿੱਦਾਂ ਪਾਪਾ ਮਨਾ ਕਰ ਦੇਣਗੇ ਤੈਨੂੰ, ਦੱਸ ਬੱਚਿਆਂ ਦੀ ਉਮਰ ਆ।
ਹੁਣ ਤਾਂ ਗੱਲ ਬਣ ਜਾਣੀ ਆ, ਹੁਣ ਜਾਊਂਗਾ ਆਰਾਮ ਨਾਲ ਰਾਤੀ ਘਰੇ ਨਾ ਬਿਨਾਂ ਟੈਨਸ਼ਨ ਦੇ। ਦੇਖਾਂ ਕੀ ਕਹਿੰਦੇ ਨੇ।
ਹਾਂਜੀ, ਤੁਸੀਂ ਇੱਥੇ ਬੈਠੇ, ਤੁਹਾਨੂੰ ਪਤਾ ਵੀ ਆ ਘਰ ਦੇ ਵਿੱਚ ਕੀ ਹੁੰਦਾ ਪਿਆ ਵਾ?
ਕੀ ਹੋਇਆ?
ਆ ਮੁੰਡਾ ਤੁਹਾਡਾ ਕੀ ਕਹਿਣ ਡਿਆ?
ਕੀ ਕਹਿੰਦਾ ਹੈ ਦੱਸ?
ਕਹਿੰਦਾ ਦੋਸਤ ਦੇ ਬਰਥਡੇ ਤੇ ਜਾਣਾ, ਰਾਤ ਇੱਕ ਡੇਢ ਵਜੇ ਆਉਂਗਾ, ਨਾਲੇ ਕੇਕ ਵਾਸਤੇ ਪੈਸੇ ਦੇ ਦਿਓ।
ਉਹਨੂੰ ਕਹਿ ਦੇ ਕਿਤੇ ਨਹੀਂ ਜਾਣਾ, ਨਾਲੇ ਮੇਰੇ ਕੋਲ ਨਾ ਕੋਈ ਫਾਲਤੂ ਪੈਸੇ ਹੈਗੇ ਆ।
ਇਹੀ ਤੁਹਾਨੂੰ ਮੈਂ ਕਹਿ ਕੇ ਹਟੀ ਆ।
ਹਾਂ,
ਇੰਨੀ ਛੇਤੀ ਤਾਂ ਗਿਰਗਿਟ ਨਹੀਂ ਰੰਗ ਬਦਲਦਾ ਜਿੰਨੀ ਛੇਤੀ ਮੇਰੀ ਮਾਤਾ ਨੇ ਰੰਗ ਬਦਲਿਆ ਵਾ। ਮੈਂ ਹੀ ਪਾਗਲ ਹਾਂ ਜਿਹਨੇ ਮੰਮਾ ਨੂੰ ਕਹਿਤਾ। ਸਿੱਧਾ ਪਾਪਾ ਨੂੰ ਜਾ ਕੇ ਕਹਿ ਦਿੰਦਾ, ਮਿੰਨਤਾਂ ਤਰਲੇ ਕੱਢ ਲੈਂਦਾ ਕਿ ਪੰਜ ਮਿੰਟ ਫਾਲਤੂ ਲੱਗ ਜਾਂਦੇ।
ਮੇਰੇ ਨਾਲ ਤਾਂ ਕੋਈ ਗੱਲ ਕਰਦਾ ਨਹੀਂ, ਮੈਨੂੰ ਪਤਾ ਸੀ ਇੱਥੋਂ ਲੰਘ ਕੇ ਗਿਆ, ਗੱਲ ਉਹਨੇ ਤੇਰੇ ਨਾਲ ਹੀ ਕੀਤੀ ਜਾ ਕੇ।
ਤੁਸੀਂ ਸਮਝਾ ਕੇ ਵੇਖ ਲਓ, ਨਹੀਂ ਤਾਂ ਜੇ ਸਮਝਾਉਣਾ ਤਾਂ ਮੈਂ ਤਾਂ ਸਮਝਾ ਦਿੱਤਾ ਚੰਗੀ ਤਰ੍ਹਾਂ। ਆਹ ਪੈਸਾ ਦੇਣ ਦੀ ਕੋਈ ਲੋੜ ਨਹੀਂ ਹੈਗੀ ਇਹਨੂੰ, ਜੇ ਮੇਰੇ ਪੁੱਛੇ ਬਿਨਾਂ ਪੈਸਾ ਦਿੱਤਾ ਨਾ ਆਪਣਾ ਹਿਸਾਬ ਲਾ ਲਿਓ।
ਉਹ ਮੈਂ ਤਾਂ ਤੈਨੂੰ ਪਹਿਲਾਂ ਹੀ ਕਹੀ ਜਾਂਦਾ ਪੈਸੇ ਮੈਂ ਦੇਣੇ ਹੀ ਨਹੀਂਗੇ, ਐਵੇਂ ਸਿਰ ਤੇ ਚੜਾਇਆ ਹੋਇਆ ਵਾ ਇਹਨੂੰ, ਜਦੋਂ ਦੇਖੋ ਇਹਦੇ ਖਰਚੇ ਨਹੀਂ ਮੁੱਕਦੇ ਇਹਦੇ।
ਹਾਂ, ਦਿਨੋਂ ਦਿਨ ਵਿਗੜੀ ਜਾਂਦਾ ਵਾ। ਹਾਂ, ਕੋਈ ਪੈਸਾ ਨਹੀਂ ਦੇਣਾ ਹੈਗਾ।
ਕੋਈ ਨਹੀਂ ਮੰਮਾ, ਹਰੇਕ ਬੰਦੇ ਦੀ ਵਾਰੀ ਆਉਂਦੀ ਹੈ, ਤੁਹਾਨੂੰ ਵੀ ਦੱਸਣਾ ਪਤਾ ਮੈਂ।
ਸਰਦਾਰ ਜੀ ਮੇਰੀ ਗੱਲ ਸੁਣੋ, ਮੈਨੂੰ ਥੋੜ੍ਹੇ ਜਿਹੇ ਪੈਸੇ ਦਈਓ।
ਹੂੰ ਦੱਸ
ਉਹ ਦੋ ਹਜ਼ਾਰ ਰੁਪਇਆ ਦਿੱਤਾ ਸੀ ਨਾ ਪਰਸੋਂ, ਮੈਨੂੰ ਪਤਾ ਤੁਸੀਂ ਕਹਿਣਾ, ਉਹ ਲੱਗ ਗਿਆ।
ਬੋਲ। ਹਾਂ,
ਆ ਸਰਫ ਵੀ ਮੈਂ ਲਿਆਂਦਾ, ਖਤਮ ਹੋ ਗਿਆ ਸੀ।
ਅੱਜ ਬੋਲੀ ਮੇਰੇ ਕੋਲੇ ਪੈਸੇ ਘੱਟ ਆ, ਮੈਂ ਫਿਰ ਸ਼ਾਮ ਨੂੰ ਆ ਕੇ ਦੇ ਦੂੰਗਾ।
ਸਰਦਾਰ ਜੀ ਮੈਨੂੰ ਜ਼ਰੂਰੀ ਚਾਹੀਦਾ, ਮੇਰੇ ਕੋਲ ਸੱਚੀ ਇੱਕ ਰੁਪਈਆ ਨਹੀਂ ਹੈਗਾ ਘਰੇ।
ਤਾਂ ਹੁਣ ਫਿਰ ਮੈਂ ਤੈਨੂੰ ਇਹੀ ਕਿਹਾ ਨਾ, ਹੁਣ ਇੰਨਾ ਕੁ ਕੋਆਪਰੇਟ ਕਰ ਮੇਰੇ ਨਾਲ, ਸ਼ਾਮ ਨੂੰ ਤੈਨੂੰ ਪੈਸੇ ਮਿਲ ਜਾਣਗੇ।
ਕੀ ਕੋਆਪਰੇਟ ਕਰਾਂ ਸਰਦਾਰ ਜੀ, ਕੋਈ ਆ ਜਾਂਦਾ ਘਰੇ, ਕੋਲਡ ਡਰਿੰਕ ਵਗੈਰਾ ਲਿਆਉਣੀ ਪੈਂਦੀ ਆ, ਪੈਸਾ ਕਿੱਥੋਂ ਲਿਆਉਂਗੀ? ਉਧਾਰ ਥੋੜ੍ਹੀ ਫੜ ਕੇ ਲਿਆਉਂਗੀ, ਚੰਗਾ ਲੱਗਦਾ ਵਾ? ਮੈਂ ਕਹੀ ਜਾਂਦੀ ਹਾਂ ਇੱਕ ਰੁਪਈਆ।
ਚਲੋ ਮੇਰੇ ਕੋਲੇ ਥੋੜ੍ਹੇ ਜਿਹੇ ਪੈਸੇ ਆ, ਫਿਰ ਆ ਥੋੜ੍ਹਿਆਂ ਨਾਲ ਕੰਮ ਸਾਰ ਲਾ ਬਈ, ਬਾਕੀ ਫਿਰ ਆ ਕੇ ਲੈ ਲਈ। ਪਹਿਲੇ ਪੰਜ ਸੌ ਰੱਖ ਲਾ।
ਮੰਮਾ ਕੀ ਕਹਿੰਦੇ, ਪੈਸੇ ਹੈ ਨਹੀਂ ਉਹਨਾਂ ਕੋਲੇ? ਕੱਲ੍ਹ ਤਾਂ ਮੈਂ ਦੇਖੇ ਪਰਸ। ਉਹ ਲੈ, ਸੋਨੇ ਤੇ ਸੁਹਾਗਾ। ਕੋਈ ਨਹੀਂ, ਹੁਣ ਆਇਆ ਨਾ ਊਂਠ ਪਹਾੜ ਦੇ ਨੀਚੇ, ਦੱਸਦਾ ਮੈਂ ਪਾਪਾ ਨੂੰ। ਉਹ ਲੈ ਵੀ ਲੈ, ਇੰਨਾ ਪੈਸਾ, ਅੱਜ ਦੱਸਦਾ, ਅੱਜ ਪਤਾ ਹੋਊ, ਅੱਜ ਮਜ਼ਾ ਆਊਗਾ।
ਪੰਜ ਸੌ ਨਾਲ ਕੁਝ ਬਣਦਾ ਤਾਂ ਹੈ ਨਹੀਂ।
ਪਾਪਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਵਾਪਸ ਕਰ ਲਓ ਇਹਨੂੰ। ਇਹ ਮਾੜਾ ਜਿਹਾ ਮੈਂ ਚਾਨਣਾ ਪਾਵਾਂ ਕਿਸੇ ਚੀਜ਼ ਦਾ।
ਦੇ ਦੇ, ਇੱਕ ਮਿੰਟ ਗੱਲ ਤਾਂ ਸੁਣ ਲੈਂਦੇ ਮੁੰਡੇ ਦੀ।
ਇਹ ਕਿੱਥੋਂ ਆਏ?
ਇਹ ਆਏ ਨੇ ਜੀ ਤੁਹਾਡੇ ਪਰਸ ਚੋਂ।
ਪੈਸੇ ਦੇ ਦੇ ਮੇਰੇ।
ਕਿਹੜੇ ਪੈਸੇ?
ਮੇਰੇ ਨਹੀਂ ਗੇ।
ਇਹ ਅੱਛਾ ਤੁਹਾਡੇ ਨੇ, ਇਹ ਤਾਂ ਮੇਰੇ ਨੇ ਫਿਰ, ਮੇਰੇ ਨੇ।
ਮੇਰੇ
ਪਰਸੋਂ ਕਿਹਦੇ ਚੋਂ ਨਿਕਲੇ ਜੋਤ?
ਇੱਕੋ ਇੱਕ ਹੈ ਪਰਸ ਘਰੇ ਮੰਮਾ ਦਾ।
ਕਮੇਟੀ ਆ ਮੇਰੀ ਭੈਣ ਦੀ।
ਆਪਾਂ ਉਹ ਵੀ ਫੋਨ ਲਾ ਲੈਂਦੇ ਆ ਮਾਸੀ ਨੂੰ।
ਫੋਨ ਕਿਹੜੀ ਗੱਲੋਂ ਲਾਉਣਾ? ਪਿਓ ਬਣਦਾ ਤੂੰ ਛਿੱਤਰ ਖਾਨ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਹੋ ਕਮੇਟੀ ਹੈ।
ਹਾਂ, ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੈਗਾ?
ਪਾਪਾ, ਇਹ ਘੱਟੋ ਘੱਟ ਆ ਟੁੱਟ ਗਿਆ, ਆ ਵਿਸ਼ਵਾਸ ਟੁੱਟਦਾ ਦਿਖ ਰਿਹਾ ਮੈਨੂੰ।
ਬਿਲਕੁਲ ਵੀ ਨਹੀਂ ਹੈਗਾ। ਬਬਲੀ, ਤੂੰ ਪਹਿਲੀ ਪਹਿਲਾਂ ਦੱਸ, ਆ ਪੈਸੇ ਪਹਿਲਾਂ ਆਹ ਤਾਂ ਮੈਂ ਜੇਬ 'ਚ ਪਾਵਾਂ।
ਮੇਰੇ ਪਾਸ
ਆਹ ਪੈਸੇ ਤੇਰੇ ਕੋਲ ਇਕੱਠੇ ਕਿੱਦਾਂ ਹੋਏ?
ਪਾਈ ਪਾਈ ਕਰਕੇ ਜੋੜੇ ਸੀ ਤੁਹਾਨੂੰ।
ਪਾਈ ਪਾਈ ਕਰਕੇ ਨਹੀਂ ਜੋੜੇ ਸੀਗੇ।
ਚੋਰੀ ਕਰਕੇ ਜੋੜੇ ਨੇ ਇਹ।
ਹਾਂ, ਮੇਰੀ ਜੇਬ 'ਚ ਕਦੀ ਪੰਜ ਸੌ ਘੱਟ, ਕਦੀ ਹਜ਼ਾਰ ਘੱਟ। ਇਹ ਓਲੇ ਪੈਸੇ ਨੇ। ਅਦੇਲਾ ਰੱਬ ਸਭ ਦੇਖਦਾ, ਜਿਹਦੇ ਪੈਸੇ ਉਹਦੇ ਕੋਲ ਹੀ ਆ ਗਏ। ਹੈ ਲੈ, ਤੂੰ ਸਰਫ ਸੁਰਫ ਲਿਆਣਾ ਸੀ ਨਾ, ਸਰਫ ਸੁਰਫ ਲਿਆਣਾ।
ਸਰਦਾਰ ਜੀ ਬਦਲੇ ਲੈਂਦਾ ਵਾ, ਕਮੇਟੀ ਆ, ਮੈਨੂੰ ਦੇ ਦੋ।
ਕੀ ਕਹਿੰਦੇ ਸਰਫ ਲੈਣਾ ਆ?
ਹਾਂ, ਸਰਫ ਆ ਲੈ, ਪੰਜ ਸੌ ਰੁਪਈਆ ਸੌ।
ਪੰਜ ਸੌ ਪੰਜਾਹ ਪੈਕਟ ਸਰਫ ਦੇ ਆਏ ਨੇ, ਤਿੰਨ ਮਹੀਨੇ ਨਹੀਂ ਮੁੱਕਣੇ।
ਬਦਲੇ ਲੈਂਦਾ ਜਾਣ ਕੇ। ਇਹ ਕਮੇਟੀ ਆ, ਉਹਨੂੰ ਮੈਂ ਕੀ ਮੂੰਹ ਵਿਖਾਉਂਗੀ?
ਪਾਪਾ, ਮੇਰੀ ਗੱਲ ਸੁਣੋ, ਹੁਣ ਤੁਹਾਡੇ ਪੈਸੇ ਤੁਹਾਨੂੰ ਆ ਗਏ ਵਾਪਸ।
ਹਾਂ ਹਾਂ,
ਹਾਂ, ਮੇਰੇ ਕੋਲ ਆ ਗਏ।
ਹੁਣ ਮੈਨੂੰ ਹਜ਼ਾਰ ਰੁਪਈਆ ਤਾਂ ਦੇ ਦਿਓ, ਮੈਂ ਰਾਤੀ ਜਨਮ ਦਿਨ ਤੇ ਜਾਣਾ ਵਾ। ਉਹ ਵੀ ਮੈਂ ਇਹਨਾਂ ਦੀਆਂ ਮਿੰਨਤਾਂ ਕਰੀ ਜਾਂਦਾ ਸੀ, ਇਹ ਤਾਂ ਹੁਣ ਭਾਂਡਾ ਫੁੱਟਿਆ ਵਾ।
ਤੂੰ ਹਜ਼ਾਰ ਰੁਪਏ ਲੈ ਲਾ, ਪਰ ਆਣਾ ਟਾਈਮ ਤੇ ਆ, ਲੇਟ ਨਹੀਂ ਆਣਾ।
ਹਾਂ ਹਾਂ, ਮੈਂ ਟਾਈਮ ਤੇ ਆ ਜਾਊਂਗਾ।
ਆਹ ਆ ਜਿਹੜੇ ਦਿੱਤੇ ਆ ਪੈਸੇ, ਆ ਜਿਹੜੇ ਪੈਸੇ ਦਿੱਤੇ ਆ, ਸਰਫ ਲਿਆ ਕੇ ਪੈਸੇ ਮੈਨੂੰ ਵਾਪਸ ਕਰਨੇ ਆ, ਬਾਕੀ ਦੇ ਜਿੰਨੇ ਹੋਣਗੇ।
ਸ਼ਹਿ ਦੇਈ ਜਾਂਦੇ ਆ।
ਨਹੀਂ, ਪੰਜਾਹ ਪੈਕਟ ਲੈ ਆਣ, ਤਿੰਨ ਮਹੀਨੇ ਨਹੀਂ ਮੁੱਕਦਾ।
ਆ ਵੀ ਲੈ ਚੋ, ਮੈਲੇ ਕੱਪੜੇ ਮਿਲਣਗੇ, ਪਤਾ ਲੱਗੂਗਾ ਜਨਾਨੀਆਂ ਕਿੱਦਾਂ ਜੋੜਦੀਆਂ ਇੱਕ ਇੱਕ ਰੁਪਈਆ।
ਕੋਈ ਨਹੀਂ, ਮੈਂ ਧਵਾ ਲਿਆ ਕਰੂੰਗਾ।
ਕੋਈ ਨਹੀਂ, ਮੈਂ ਲక్ష్ਮੀ ਆਂਟੀ ਨੂੰ ਕਹਿ ਦੂੰਗਾ, ਮੈਂ ਲਿਆ ਦਿੰਦਾ ਸਰ। ਕੋਈ ਨਹੀਂ, ਕਿਹਾ ਸੀ ਨਾ ਹਰੇਕ ਬੰਦੇ ਦਾ ਦਿਨ ਆਉਂਦਾ ਹੈ।
ਹਾਂ, ਚੱਲ ਠੀਕ ਆ, ਚੱਲ ਓਕੇ।
ਤੈਨੂੰ ਤਾਂ ਮੈਂ ਵੇਖ ਲੂੰ, ਤੇਰਾ ਜਲੂਸ ਕੱਢੂ ਚੰਗਾ। ਹਾਂ, ਇਹ ਕਿਹੜੇ ਪਰਸ ਚੋਂ ਲਏ ਪੈਸੇ?
ਅੱਜ ਮਜ਼ਾ ਆ। ਇੱਕੋ ਇੱਕ ਕਾਲੇ ਰੰਗ ਦਾ ਪਰਸ ਇੱਥੇ ਹੀ ਰੱਖਿਆ ਸੀਗਾ।
ਅੱਛਾ, ਇਹ ਕਾਲੇ ਪਰਸ ਚੋਂ ਹੀ ਕੱਢੇ ਆ ਨਾ?
ਹਾਂ, ਹੈਂ, ਕੱਢੇ ਹੀ ਆਣਾ ਮਤਲਬ ਹੋਰ ਵੀ ਨੇ। ਪਹਿਲਾਂ ਮੈਂ ਖੰਡ ਪੱਤੀ ਵਾਲਾ ਡੱਬਾ ਫਰੋਲਾਂ।
ਤੇਰਾ ਮੈਂ ਰੁੱਕ ਜਾ, ਤੇਰਾ ਮੈਂ ਹਾਲ ਕੀ ਕਰਦੀ ਦੇਖੀ ਸਹੀ ਤੂੰ।